ਪ੍ਰਧਾਨ ਜੀ, ਅੱਜ ਜਿਹੜੀ ਤੁਹਾਡੀ ਮੀਟਿੰਗ ਕੀਤੀ ਹੈ, ਕਿਸ ਬੇਸ ਤੇ ਮੀਟਿੰਗ ਕੀਤੀ ਗਈ ਹੈ, ਕੀ ਗੱਲਾਂ ਹੋਈਆਂ ਇਹਦੇ ਵਿੱਚ?
ਇਸ ਤਰ੍ਹਾਂ ਹੈਗਾ, ਸਾਡੇ ਆੜ੍ਹਤ ਐਸੋਸੀਏਸ਼ਨ ਕੋਟਕਪੂਰਾ ਦੀ ਜਨਰਲ ਹਾਊਸ ਦੀ ਅੱਜ ਮੀਟਿੰਗ ਬੁਲਾਈ ਗਈ ਸੀ। ਸਾਡਾ ਤਲਵੰਡੀ ਭਾਈ ਸਾਰੇ ਪੰਜਾਬ ਦੇ ਆੜ੍ਹਤੀਆਂ ਭਰ ਦਾ ਇਕੱਠ ਹੋਇਆ ਸੀਗਾ, ਜਿਹਦੇ ਵਿੱਚ ਸਾਡੇ ਮੁੱਦੇ ਸੀਗੇ 2.5% ਦਾਮੀ ਸਾਨੂੰ ਦਿੱਤੀ ਜਾਵੇ, ਜਿਹੜੀ ਕਿ ਸਾਡੀ 2018-19 ਨੂੰ ਫਰੀਜ਼ ਕਰਤੀ ਸੀਗੀ, ਜਿਹੜੀ ਕਿ ਉਹ 46 ਰੁਪਏ ਕੁਇੰਟਲ ਰਹਿ ਗਈ। ਉਸ ਦੇ ਵਿੱਚ ਪਲੱਸ ਸ਼ੈਲਰ ਵਾਲਿਆਂ ਦੇ ਜਿਹੜੇ ਹੈਗੇ ਆ, ਉਹਨਾਂ ਨੂੰ ਗਿੱਲਾ ਸੁੱਕਾ ਝੋਨਾ ਮਾਲ ਪਰਚੇਜ਼ ਹੋ ਗਿਆ, ਪਿਛਲੀ ਵਾਰ ਚਲਾ ਗਿਆ, ਕਿ ਕਿਸਾਨਾਂ ਨੂੰ ਬੇਨਤੀ ਕਰਨ ਵਾਸਤੇ ਕਿ ਵੀ ਸੁੱਕੇ ਤੋਂ ਸੁੱਕਾ ਝੋਨਾ ਲੈ ਕੇ ਆਓ। ਇਸ ਵਾਸਤੇ ਕੁਛ ਸਾਡੀ 2.5% ਦਾਮੀ ਜਿਹੜੀ ਹੈਗੀ ਹੈ, ਉਹ ਪੁਰਾਣੀ ਵੀ ਰਿਕਵਰ ਹੋਵੇ ਅਤੇ ਅੱਗੇ ਤੋਂ ਵੀ 2.5% ਕੀਤੀ ਜਾਵੇ। ਇਸ ਵਾਸਤੇ ਇੱਕ EPF ਦੇ ਸਾਡੇ 30% ਜਿਹੜੇ ਆ, ਉਹ ਪੰਜਾਬ ਦੇ 50 ਕਰੋੜ FCI ਨੇ ਰੋਕ ਰੱਖੇ ਆ। ਉਹ ਕੋਰਟ ਨੇ ਰੀਜਨਲ ਕਮਿਸ਼ਨਰ EPF ਨੂੰ ਰਿਮਾਂਡ ਕਰਕੇ ਭੇਜ ਤੇ ਵੀ ਇਹਨਾਂ ਨੂੰ ਵਾਪਸ ਦਿੱਤੇ ਜਾਣ। ਉਹਨਾਂ ਨੇ ਕੰਡੀਸ਼ਨਸ ਲਿਖਾਈਆਂ ਜਿਹੜੀਆਂ ਕਿ ਇਹ ਜਵਾਬ ਦੇਣ ਤੋਂ ਅਸਮਰਥ ਸੀ, FCI ਵਾਲੇ ਵੀ, ਖਰੀਦ ਏਜੰਸੀਆਂ ਵਾਲੇ। ਇਹ ਮੁੱਦੇ ਸੀਗੇ। ਕੁਛ ਪੰਜ ਸੱਤ ਮੁੱਦੇ ਹੋਰ ਸੀਗੇ, ਕੋਈ ਸ਼ਾਰਟੇਜ ਦਾ, ਕੋਈ ਲਦਾਈ ਦਾ। ਨਾਲ ਇਹਦੇ ਨਾਲ ਇੱਕ ਇੰਪੋਰਟੈਂਟ ਮੁੱਦਾ ਦਾਮੀ ਦੇ ਨਾਲ ਨਾਲ ਇਹ ਵੀ ਸੀਗਾ ਕਿ ਲੇਬਰ ਜਿਹੜੀ ਹੈ ਹਰ ਵਾਰੀ 5-7 ਪੈਸੇ ਵਧਾ ਦਿੱਤੀ ਜਾਂਦੀ ਹੈ, ਜਦੋਂ ਕਿ ਲੇਬਰ ਸਾਨੂੰ ਜਿਹੜੀ ਹੈਗੀ ਹੈ, ਇਹਨਾਂ ਨੇ ਬੇਨਤੀ ਜਿਹੜੇ ਲੇਬਰ ਵਾਲਿਆਂ ਦੇ ਇਹਨਾਂ ਦਾ ਗੱਲਾਂ ਮਜ਼ਦੂਰ ਜਿਹਨੇ ਪੰਜਾਬ ਦੇ ਹੈਗੇ ਆ, ਤੁਲੀ ਰਾਮ ਜੀ ਹੈ, ਉਹਨਾਂ ਨੇ ਵੀ ਕਹਿਤਾ ਕਿ ਵੀ ਸਾਡੀ ਵੀ 25% ਵਧਾਈ ਜਾਵੇ। ਸਰਕਾਰ ਨੇ ਆਖਿਆ ਸੀਗਾ ਵੀ 25% ਵਧਾ ਦਾਂਗੇ, ਕੁਛ ਪੰਜਾਬ ਗੌਰਮੈਂਟ ਇਹਦੇ 'ਚ ਵਧਾ ਦੂਗੀ, ਕੁਛ ਸੈਂਟਰਲ ਗੌਰਮੈਂਟ ਜਾਂ FCI ਵਧਾ ਦੂਗੀ। ਅਤੇ ਜਿਹੜੀ ਹੈਗੀ ਹੈ ਆੜ੍ਹਤੀਆਂ ਦੇ ਉੱਤੇ ਜਿਹੜਾ ਹੈਗਾ 1 ਰੁਪਏ 80 81 ਪੈਸੇ ਦੀ ਬਜਾਏ ਸਾਨੂੰ 3.5, 3, 3-3 ਰੁਪਏ ਦੇਣੇ ਪੈਂਦੇ ਆ। ਇਹ ਹਰਿਆਣੇ ਦੇ ਵਿੱਚ 3 ਹੈ। ਇੱਕ ਇਹ ਵੀ ਮੁੱਦਾ ਸੀਗਾ। ਇੱਕ ਅਸੀਂ ਬੇਨਤੀ ਕਰਦੇ ਹਾਂ ਕਿਉਂਕਿ ਪਿਛਲੀ ਵਾਰ ਸ਼ੈਲਰ ਜ਼ਿਆਦਾ ਲੱਗ ਗਏ, ਜਿਹਦੇ ਕਰਕੇ ਮਾਲ ਮਾਸਟਰ ਵੱਧ ਆਲਾ ਖਿੱਚ ਧੂਈ ਦੇ ਵਿੱਚ ਜ਼ਿਆਦਾ ਖਰੀਦਿਆ ਗਿਆ। ਸਾਡਾ ਜਿਹੜਾ ਤਲਵੰਡੀ ਭਾਈ ਮੀਟਿੰਗ ਹੋਈ ਸੀਗੀ, ਇਹ ਸਾਰੇ ਮੁੱਦਿਆਂ 'ਤੇ EPF, 2.5% ਦਾਮੀ, ਮਾਲ ਸੁੱਕਾ ਲਿਆਉਣ ਵਾਸਤੇ ਅਤੇ ਪੰਜ ਸੱਤ ਬਾਰਦਾਨਾ ਜਿਹੜਾ ਹੋਰ ਹੈ, ਇਸ ਤਰ੍ਹਾਂ ਦੀ ਗੱਲਾਂ ਵਾਸਤੇ, ਅਤੇ ਇੱਕ CCI ਜਿਹੜੀ ਹੈ ਕਾਟਨ ਦੇ ਨਰਮੇ ਦੇ ਉੱਤੇ ਸਾਨੂੰ ਦਾਮੀ ਨਹੀਂ ਦਿੰਦੀ। ਇੱਕ ਸਾਈਲੋ ਮੋਗੇ ਦੇ ਵਿੱਚ ਸਾਡੀ ਦਾਮੀ ਬਕਾਇਆ, ਉਹ ਇੱਕ 50 ਕੁ ਕਰੋੜ ਰੁਪਈਆ ਪੰਜਾਬ ਦਾ EPF ਦਾ ਕੱਟਿਆ ਵਾ। ਉਹ ਇਹਨਾਂ ਮੁੱਦਿਆਂ 'ਤੇ ਕਣਕ ਦੇ ਵੇਲੇ ਦਾ ਪਿਛਲੀ ਤੋਂ ਪਿਛਲੀ ਵਾਰ ਦੀ ਕਣਕ ਸ਼ਾਰਟ ਕਿ ਕਣਕ ਦੀ ਸ਼ਾਰਟੇਜ ਵਾਸਤੇ, ਇਸ ਵਾਸਤੇ ਮੁੱਦੇ ਸੀਗੇ। ਅਤੇ ਇਸ ਗੱਲ ਵਾਸਤੇ ਫੈਸਲਾ ਇਹ ਲਿਆ ਗਿਆ ਤਲਵੰਡੀ ਭਾਈ ਕਿ ਵੀ 1 ਅਕਤੂਬਰ ਤੋਂ ਸਾਰੇ ਰਾਈਸ ਮਿਲਰ ਜਿਹੜੇ ਹੈਗੇ, ਉਹਨਾਂ ਨੇ ਵੀ ਕਹਿਤਾ ਵੀ ਅਸੀਂ ਜਿੰਨੀ ਦੇਰ ਸਾਡੀ ਡਰਾਇਜ ਸਾਨੂੰ ਪ੍ਰੋਪਰ ਨਹੀਂ ਮਿਲਦੀ, ਸਾਡੇ ਮਿਲਿੰਗ ਚਾਰਜਸ ਪ੍ਰੋਪਰ ਨਹੀਂ ਹੁੰਦੇ, ਪਲੱਸ ਸਾਡੇ ਕੋਲ ਚੌਲ ਲਾਉਣ ਵਾਸਤੇ ਸਪੇਸ ਨਹੀਂ ਬਣਾਈ ਜਾਂਦੀ ਪੰਜਾਬ ਵਿੱਚ, ਕਿਉਂਕਿ ਪਿਛਲੇ ਸਾਲ ਦੀ ਪੈਡੀ ਹਲੇ ਵੀ ਸ਼ੈਲਰਾਂ ਦੇ ਵਿੱਚ ਪਈ ਹੈ। ਕਿਉਂ ਕਿ ਉਹ ਸਪੇਸ ਸਰਕਾਰ ਕੋਲ ਨਹੀਂ ਹੈਗੀ ਹੈ। ਉਹ ਇਹ ਕਹਿੰਦੇ ਆ ਵੀ ਜੇ ਸਪੇਸ ਹੁਣੇ ਮੂਵਮੈਂਟ ਸ਼ੁਰੂ ਕਰਨ ਤਾਂ 2 ਸਾਲ ਬਾਅਦ ਸਪੇਸ ਬਣੂਗੀ, ਅਤੇ ਜੇ ਸਰਕਾਰ ਪੈਡੀ ਖਰੀਦ ਕੇ ਰੱਖੂਗੀ ਕਿਤੇ, ਸ਼ੈਲਰ ਵਾਲੇ ਕਹਿੰਦੇ ਅਸੀਂ ਤਾਂ ਐਗਰੀਮੈਂਟ ਕਰਨਾ ਨਹੀਂ ਗਾ।
ਆੜ੍ਹਤੀਏ ਕਹਿੰਦੇ ਆ ਕਿ ਵੀ ਜੇ ਸ਼ੈਲਰ ਵਾਲੇ ਮਾਲ ਨਹੀਂ ਚੁੱਕਣਗੇ ਤਾਂ ਅਸੀਂ ਗੱਲ ਕਰਾਵਾਂ ਕਿਵੇਂ ਪਾਈਏ। ਸਾਡੀ ਆੜ੍ਹਤੀਆਂ ਦੀ ਮੀਟਿੰਗ ਦਾ ਮਤਲਬ ਇਹ ਸੀਗਾ, ਇਹ ਫੈਸਲਾ ਕੀਤਾ ਬਈ ਸਾਡੇ ਆੜ੍ਹਤੀਏ ਭਰਾ ਨੇ 1 ਤਰੀਕ ਤੋਂ ਅਣਮਿੱਥੇ ਸਮੇਂ ਵਾਸਤੇ ਜਿੰਨੀ 1 ਅਕਤੂਬਰ ਤੋਂ, 1 ਅਕਤੂਬਰ 2024 ਤੋਂ ਅਣਮਿੱਥੇ ਸਮੇਂ ਵਾਸਤੇ ਜਿੰਨੀ ਦੇਰ ਤੱਕ ਸਾਡੀ ਦਾਮੀ ਦੀ 2.5% ਨਹੀਂ ਦਿੰਦੇਗੇ, ਪੁਰਾਣੀ ਵੀ ਤੇ ਅੱਗੇ ਤੋਂ ਨਹੀਂ ਕਰਦੇ, ਸਾਡਾ EPF ਦੇ ਜਿਹੜੇ ਉਹ ਵਾਪਸ ਨਹੀਂ ਮਿਲਦੇਗੇ, ਸਾਡੇ ਪੱਲੇ ਸ਼ਾਰਟੇਜ ਵਗੈਰਾ ਪੈਂਦੀ ਹੈ ਉਹ ਕਲੀਅਰ ਨਹੀਂ ਕਰਦੇਗੇ, ਸ਼ੈਲਰ ਵਾਲਿਆਂ ਨਾਲ ਵੀ ਇਹ ਆਪਣੇ ਸਮਝੌਤਾ ਕਰਨ ਸਰਕਾਰ, ਉਹਨਾਂ ਨੂੰ ਡਰਾਇਜ ਦੇਣੀ ਹੈ, ਮਿਲਿੰਗ ਚਾਰਜ ਵਧਾਉਣੇ ਹੈ, ਬਾਰਦਾਨੇ ਦਾ ਕੋਈ ਬੈਕਲੋਗ ਹੈ ਉਹ ਵੀ ਸਾਡੇ ਨਾਲ ਹੈ। ਲੇਬਰ ਵਾਲੇ ਕਹਿੰਦੇ ਸਾਡੀ ਲੇਬਰ ਨਹੀਂ ਵੱਧਦੀ, ਅਸੀਂ ਵੀ ਤੁਹਾਡੇ ਨਾਲ ਹੈ। ਅਤੇ ਅਸੀਂ ਉਨੀ ਦੇਰ ਮਾਲ ਨਹੀਂ ਭਰਨਾ ਬਿਲਕੁਲ ਵੀ, ਚਾਹੇ ਕੋਈ ਮਾਲ, ਚਾਹੇ ਸੁੱਕਾ ਆਵੇ ਚਾਹੇ ਕਿਸੇ ਵਾਲਾ ਆਵੇ। ਪਰ ਇਸ ਦੇ ਨਾਲ ਨਾਲ ਅਸੀਂ ਬੇਨਤੀ ਇਹ ਕੀਤੀ ਹੈਗੀ ਹੈ ਕਿਸਾਨ ਵੀਰਾਂ ਨੂੰ ਵੀ, ਸਾਰੇ ਰਾਈਸ ਮਿਲਰਾਂ ਨੂੰ ਵੀ, ਬਈ ਇਹ ਸਾਰੇ ਮੁੱਦੇ ਜੇ ਸੋਲਵ ਸਰਕਾਰ ਕਰ ਦਿੰਦੀ ਹੈ, ਜਿਹਦੇ ਵਿੱਚ 2.5% ਦਾਮੀ ਹੈ, EPF ਦਾ ਮੁੱਦਾ ਹੈ, ਸ਼ੈਲਰਾਂ ਨਾਲ ਸੈਟਲਮੈਂਟ ਹੈ ਅਤੇ ਮਾਲ ਸਹੀ ਤਰੀਕੇ ਨਾਲ ਮੋਇਸਚਰ ਦੀ ਕੋਈ ਨਾ ਕੋਈ ਮਤਲਬ ਕਿ ਨਹੀਂ ਦਿੰਦੇ ਗੇ ਇਹ, ਮਤਲਬ ਕਿ ਕੋਈ ਰਿਲੈਕਸੇਸ਼ਨ ਨਹੀਂ ਦਿੰਦੇ। ਉਦੋਂ ਬਾਅਦ ਵੀ ਅਸੀਂ ਇਹ ਫੈਸਲਾ ਲਿਆ ਕਿ ਉਸ ਦੇ ਬਾਵਜੂਦ ਵੀ ਅਸੀਂ ਇੰਸਪੈਕਟਰ ਸਾਹਿਬ ਨੂੰ, ਖਰੀਦ ਏਜੰਸੀਆਂ ਨੂੰ ਇਹ ਕਹਿ ਦੇਣਾ ਕਿ ਵੀ ਭਾਈ ਤੂੰ ਮਾਲ ਓਨਾ ਪਰਚੇਜ਼ ਕਰ ਜਿੰਨਾ ਤੂੰ ਮਾਲ ਅਗਲੇ ਦਿਨ ਚੁਕਾ ਸਕੇ। ਜੇ ਤੂੰ ਮਾਲ ਵੱਧ ਪਰਚੇਜ਼ ਕਰ ਲਿਆ ਅਤੇ ਮਾਲ ਨਹੀਂ ਚੁਕਾ ਸਕਿਆ, ਸਾਡੇ ਵੱਲੋਂ ਖਰੀਦ ਬੰਦ ਹੈ, ਅਸੀਂ ਨਹੀਂ ਮਾਲ ਦਿੰਦੇ।
ਜਿਹੜੀ ਅੱਜ ਮੀਟਿੰਗ ਨਹੀਂ, ਇਸ ਬਾਬਤ ਤੁਹਾਡੀ ਕਿਸੇ ਆਪਣੇ ਸਰਕਾਰ ਦੇ ਕਿਸੇ ਅਧਿਕਾਰੀ ਨਾਲ ਕੋਈ ਗੱਲ ਹੋਈ ਹੋਵੇ?
ਸਾਡੇ CM ਸਾਹਿਬ ਜਿਹੜੇ ਹੈਗੇ ਆ ਅਤੇ ਸਾਡੇ ਉੱਪਰਲੇ ਲੀਡਰ ਹੈਗੇ ਆ, ਉਹਨਾਂ ਦੀਆਂ ਸੈਂਟਰਲ ਗੌਰਮੈਂਟ ਨਾਲ ਵੀ ਅਤੇ ਸਟੇਟ ਐਗਰੀਕਲਚਰ ਮਿਨਿਸਟਰ ਅਤੇ ਮੰਡੀ ਬੋਰਡ ਨਾਲ ਵੱਖ ਵੱਖ ਰੋਜ਼ ਦੀ ਰੋਜ਼ ਦੂਜੇ ਤੀਜੇ ਦਿਨ ਮੀਟਿੰਗਸ ਹੋ ਰਹੀਆਂ, ਪਰ ਹਾਲੇ ਕਿਸੇ ਨਤੀਜੇ 'ਤੇ ਨਹੀਂ ਪਹੁੰਚ।
ਕੋਈ
ਪ੍ਰਧਾਨ ਜੀ, ਜਿਹੜੇ ਹਰਿਆਣਾ ਦੇ ਵਿੱਚ ਸਟੇਟ ਸਰਕਾਰ ਨੇ 10 ਰੁਪਏ ਕੁਇੰਟਲ ਆਪਦੇ ਕੋਲੋਂ ਦੇਣਾ ਕੀਤਾ, ਕੀ ਉਹ ਪੰਜਾਬ ਸਰਕਾਰ?
ਉਹ ਤਾਂ ਇਲੈਕਸ਼ਨ ਦਾ ਮੁੱਦਾ ਸੀਗਾ, ਉਹ ਹਲੇ ਵਿੱਚ ਹੀ ਹੈ, ਡਿਸਪਿਊਟਡ ਹੈਗਾ। ਅਸੀਂ ਤਾਂ ਪੰਜਾਬ ਨਾਲ ਤਾਲੁਕ ਰੱਖਦੇ ਹਾਂ, ਅਸੀਂ ਤਾਂ ਪੰਜਾਬ ਦੀ ਗੱਲ ਹੀ ਕਰਨੀ ਹੈ। ਦੂਸਰੇ ਸਟੇਟ ਦੇ ਵਿੱਚ MSP ਹੈ ਹੀ ਨਹੀਂ, ਉੱਥੇ ਪੈਡੀ ਇੱਦੋਂ ਸਸਤੀ ਵਿਕੀ ਜਾਂਦਾ। ਸਾਡਾ ਤਾਂ ਪੰਜਾਬ ਨਾਲ ਤਾਲੁਕ ਹੈ। ਅਸੀਂ ਤਾਂ ਪੰਜਾਬ ਦੇ ਵਿੱਚ ਵੀ ਸਾਨੂੰ ਕਹਿੰਦੇ ਆ ਵੀ ਸਾਡੇ ਜਿਹੜੇ ਹੈਗੇ ਆ ਉਹ 2.5% ਦਾਮੀ ਕੀਤੀ ਜਾਵੇ, EPF ਦਾ ਖਹਿੜਾ ਸਾਡਾ ਛੁਡਾਇਆ ਜਾਵੇ, ਪੁਰਾਣੀ ਸਾਡੀ ਦਾਮੀ ਪਲੱਸ EPF ਦੇ ਪੈਸੇ ਕੱਟੇ ਉਹ ਸਾਡੇ ਵਾਪਸ ਕੀਤੇ ਜਾਣ, ਪਲੱਸ ਸਾਡੇ ਪੱਲੇ ਲੇਬਰ ਫਾਲਤੂ ਪੈਂਦੀ ਹੈ, ਪਲੱਸ ਸਾਨੂੰ ਸ਼ੋਰਟੇਜ ਪੈਂਦੀ ਹੈ, ਉਹਦੇ ਤੋਂ ਸਾਡਾ ਖਹਿੜਾ ਛੁਡਾਇਆ ਜਾਵੇ। ਸਾਡੇ ਤਾਂ ਖਰਚੇ ਹੀ ਇੰਨੇ ਵੱਧ ਗਏ, 1918-19 ਤੋਂ ਬਾਅਦ 2024-25 ਆ ਗਿਆ, ਖਰਚੇ ਇੰਨੇ ਵੱਧ ਗਏ, ਇਲੈਕਟ੍ਰੀਸਿਟੀ ਦੇ ਖਰਚੇ ਵੱਧ ਗਏ, ਤਰਪਾਲਾਂ ਦੇ ਖਰਚੇ ਵੱਧ ਗਏ, ਲੇਬਰ ਦੇ ਖਰਚੇ ਵੱਧ ਗਏ, ਮੁਨੀਮਾਂ ਦੇ ਖਰਚੇ ਵੱਧ ਗਏ, ਪੇਪਰ ਵਰਕ ਸਰਕਾਰ ਦਾ, ਲੀਗਲ ਐਕਸਪੈਂਸਸ ਵੱਧ ਗਏ। ਅਸੀਂ ਕਿੱਥੋਂ ਭਰੀਏ? ਸਾਡੇ ਤਾਂ ਪੁਰਾਣੇ ਨਹੀਂ ਦਿੰਦੇ। ਔਰ ਅਸੀਂ ਕੋਟਕਪੂਰੇ ਤੋਂ ਸ਼ੁਰੂਆਤ ਕਰਨ ਵਾਸਤੇ ਅਸੀਂ 2.5% ਦਾਮੀ ਵਾਸਤੇ ਅਸੀਂ ਵਕੀਲ ਅਰੇਂਜ ਕਰ ਲਿਆ, ਅਸੀਂ ਉਹਨੂੰ ਡਾਕੂਮੈਂਟਸ ਦੇ ਰਹੇ ਹਾਂ। ਅਸੀਂ ਇਹ ਕੋਰਟ ਦੇ ਵਿੱਚ ਪਟੀਸ਼ਨ ਫਾਈਲ ਕਰਾਂਗੇ ਵੀ ਸਾਡੀ ਪੁਰਾਣੀ ਅਤੇ ਅੱਗੇ ਤੋਂ 2.5% ਦਾਮੀ ਸਾਡੀ।
1 ਤਰੀਕ ਤੋਂ ਅਣਮਿੱਥੇ ਵਾਸਤੇ ਸਮੇਂ 'ਚ ਹੜਤਾਲ ਹੈ, ਜਿੰਨੀ ਦੇਰ ਤੱਕ ਸਾਡੀਆਂ ਡਿਮਾਂਡਸ, ਜੋ ਸਾਡੀਆਂ ਤਲਵੰਡੀ ਭਾਈ ਚੇਤਨਾ ਸਾਡੀ ਕਾਨਫਰੰਸ ਹੋਈ ਸੀ ਸਾਰੇ ਪੰਜਾਬ ਭਰ ਦੇ ਆੜ੍ਹਤੀਆਂ ਦੀ, ਉਹ ਸਾਡੀਆਂ ਡਿਮਾਂਡਸ ਪੂਰੀਆਂ ਨਹੀਂ ਹੁੰਦੀਆਂ, ਸਾਡੇ ਲੀਡਰ, ਸਾਡੇ ਸ਼ੈਲਰ ਵਾਲੇ, ਸਾਡੇ ਕਿਸਾਨ ਤੇ ਸਾਡੇ ਲੇਬਰ ਵਾਲੇ ਤੇ ਸ਼ੈਲਰ ਵਾਲੇ, ਬਾਸਮਤੀ ਵਾਲੇ, ਸਾਡੀਆਂ ਪੂਰੀਆਂ ਨਹੀਂ ਹੁੰਦੀਆਂ, ਉਨੀ ਦੇਰ ਅਸੀਂ ਅਣਮਿੱਥੇ ਸਮੇਂ ਵਾਸਤੇ ਹੜਤਾਲ ਹੈ। ਅਸੀਂ ਕੋਈ ਮਾਲ ਨਹੀਂ ਭਰਨਾ, ਚਾਹੇ ਕਿਸਾਨ, ਆੜ੍ਹਤੀਏ, ਬਾਸਮਤੀ ਵਾਲੇ, ਲੇਬਰ ਵਾਲੇ, ਸ਼ੈਲਰ ਵਾਲੇ ਸਾਡੇ ਨਾਲ ਹੈ।
ਲੈ ਲਈ ਸਰ।